ਇਹ ਧਾਣਾ ਵਾ ਕੀ ਝੋਲੀ ਝਾਲੀ ਚੰਗੀ ਬਣਦੀ ਹੈ ਬਾਕੀ ਜਿਹੜੇ ਆ ਬਟਰਨ ਜੇ ਕਹਿੰਦੇ ਹੁੰਦੇ ਆ ਨਿਸ਼ਾਨੀ ਚੰਗੀ ਆ ਇਹ ਵੀ ਹੈਗੇ ਆ ਬਾਕੀ ਤੁਸੀਂ ਇੱਧਰ ਇੰਨੇ ਪਸ਼ੂ ਖੜੇ ਆ ਬਾਕੀ ਜਗ੍ਹਾ ਦੀ ਵੀ ਥੋੜੀ ਜੀ ਤੰਗੀ ਹੈਗੀ ਸੀਲ ਆ ਬਈ ਠੰਡੀ ਆ ਦੁੱਧ ਲੰਮਾ ਟਾਈਮ ਦਿੰਦੀ ਆ ਲੰਮਾ ਟਾਈਮ ਦੁੱਧ ਦੇ ਜਾਂਦੀ ਆ ਜੀ ਆਪਾਂ ਤੋੜ ਕੇ ਦਿਖਾਉਨੇ ਆ ਤੁਰਦੀ ਤਾਂ ਤੁਸੀਂ ਜਜਮੈਂਟ ਕਰ ਸਕਦੇ ਹੋ ਬਾਕੀ ਜਿਹੜੀ ਕੋਈ ਤਸੱਲੀ ਕਰਨੀ ਆ ਤੁਸੀਂ ਆਪ ਕਰਨੀ ਆ ਜਾਂ ਕੋਈ ਹੋਰ ਗੱਲਬਾਤ ਆ ਤੇ ਸਕਰੀਨ ਦੇ ਉੱਤੇ ਪਾਇਰੀ ਜਦੋਂ ਸੁਣਦੀ ਆ ਨਾ ਉਦੋਂ ਹੀ ਲੈਵਾ ਬਣਦੀ ਆ ਜ਼ਿਆਦਾ ਠੀਕ ਹੈ ਜੀ ਜੀ ਮੈਂ ਹਾਂ ਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਧਾਲੀਵਾਲ ਡੈਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਝੰਡਾ ਵਾਲਾ ਤਹਿਸੀਲ ਗੋਨੇਆਣਾ ਪੈਂਦੀ ਆ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਹੈਗਾ ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਬਕਾਊ ਆ ਗਈ ਚੌਥੇ ਸੂਏ ਇਹਨੇ ਸੂਣਾਗਾ ਤੇ ਕਰਦੀ ਮੱਝ ਆ ਗਈ ਤੇ ਬਾਕੀ ਤੁਸੀਂ ਆਪ ਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਅਦ ਵਿੱਚ ਲੈ ਕੇ ਦਵਾਂਗੇ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਮੌਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਇੱਥੇ ਆ ਕੇ ਬਾਈ ਨਾਲ ਗੱਲਬਾਤ ਕਰਕੇ ਤੇ ਪੂਰੀ ਆਪਦੀ ਬੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਇਦਾਂ ਹੀ ਪਸ਼ੂ ਰੱਖੇ ਹੋਏ ਆ ਤੁਹਾਨੂੰ ਆਪਾਂ ਇੱਧਰ ਕੈਮਰਾ ਮਾਰ ਕੇ ਦਿਖਾ ਦਿੰਨੇ ਆ ਇੱਧਰ ਇੰਨੇ ਇੱਕ ਪਸ਼ੂ ਖੜੇ ਆ ਬਾਕੀ ਜਗ੍ਹਾ ਦੀ ਵੀ ਥੋੜੀ ਜਿਹੀ ਤੰਗੀ ਹੈਗੀ ਤੇ ਤਾਂ ਕਰਕੇ ਵੀ ਬਾਈ ਵੇਚ ਰਿਹਾਗਾ ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਾਉਣੀ ਹੈ। ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਂ ਦੱਸ ਦਿਓ ਬਾਈ। ਨਾਂ ਕੁਸ਼ਪ੍ਰੀ ਸਿੰਘ ਆ ਬਾਈ। ਠੀਕ ਆ। ਮਡਾਣਾ ਵਾਲਾ। ਜ਼ਿਲ੍ਹਾ ਬਠਿੰਡਾ। ਤਸੀਲ ਮਡਾਣਾ ਮੰਡੀ। ਠੀਕ ਆ। ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੀ ਹੈਗੀ। ਇਹਦੀ ਕੀ ਡਿਟੇਲ ਆ ਕੀ ਕਿਹੜੇ ਸੂਏ ਸੂਣਾ ਇਹਨੇ? ਇਹ ਚੌਥੇ ਸੂਏ ਸੂਣਾ ਬਾਈ। ਪਹਿਲਾਂ ਵਾਲੇ ਸੂਏ ਨੇ 12 ਲੀਟਰ ਦੁੱਧ ਦਿੱਤਾ। ਪਹਿਲਾਂ ਵਾਲੇ ਸੂਏ ਜਿਹਨੇ ਯਾਨੀ ਕਿ 12 ਲੀਟਰ ਦੁੱਧ ਇਹ ਦਿੰਦੀ ਰਹੀ ਹੈ ਜੀ। ਹਾਂਜੀ। ਤੇ ਸੂਵੇਸ ਵਾਰਜਾ ਉਥੇ ਸੁਣਾਣ ਉਥੇ ਸੁਣਾਏ ਠੀਕ ਹੈ ਤੇ ਬਾਕੀ ਉ ਕਿਵੇਂ ਆ ਠੰਡੀ ਸੀਲ ਆ ਬਈ ਪੂਰੀ ਸੀਲ ਆ ਬਈ ਠੰਡੀ ਆ ਦੁੱਧ ਲੰਮਾ ਟਾਈਮ ਦਿੰਦੀ ਆ ਲੰਮਾ ਟਾਈਮ ਦੁੱਧ ਦੇ ਜਾਂਦੀ ਆ ਜੀ ਠੀਕ ਹੈ ਤੇ ਬਾਕੀ ਥਾਣਾ ਥੋਣਾ ਦੀ ਕਿਵੇਂ ਆ ਜਿਵੇਂ ਸਹੀ ਆ ਬਈ ਕੋਈ ਹੋਣੀ ਕੋਈ ਸਾਇਡ ਨਹੀਂ ਕੋਈ ਪਾਸਮ ਨਹੀਂ ਚਵਾਈ ਦੀ ਬੋਲੀ ਆ ਚਵਾਈ ਵੀ ਬੋਲੀ ਆ ਸੀਲ ਠੰਡੀ ਪੂਰੀ ਆ ਸੀਲ ਠੰਡੀ ਪੂਰੀ ਆ ਬਾਕੀ ਥਾਣਾ ਨੂੰ ਜਮਾ ਓਕੇ ਆ ਠੀਕ ਆ 12 ਠੀਕ ਆ ਇੰਨਾ ਕ ਜਾਨੀ ਵੇਰੇ ਇਸ ਵਾਰ ਵੀ ਕੱਢ ਦੂ ਹਨਾ ਹਾਂ ਬਈ ਇਹ ਨਾਲ ਤਾਂ ਦੇ ਹੀ ਦੂ 12 ਤਾਂ ਦਿੰਦੀ ਆਏ ਵਾਰੀ ਠੀਕ ਆ 23 ਨੂੰ ਤੇਨ ਪੂਆ ਅੱਜ ਸੋਨਾ ਉਹ ਚਾਰ ਦਿਨ ਹਜੇ ਬਾਕੀ ਐ ਠੀਕ ਆ ਅੱਜ 16 ਤਰੀਕ ਆ ਹਨਾ ਤੁਰਤ ਪੈਰੀ ਜਦੋਂ ਸੂਣੀ ਹੈ ਨਾ ਉਹਦੇ ਹੀ ਲੇਵਾ ਬਣਦੀ ਹੈ ਜ਼ਿਆਦਾਤਰ ਠੀਕ ਆ ਵੀ ਜਿਵੇਂ ਕਿ ਅੱਜ ਲੇਵਾ ਜਾਣੀ ਉਹ ਜਾਨੀ ਬਣਾਉਂਦੀ ਤਾਂ ਹੁੰਦੀ ਆ ਹਨਾ ਪਰ ਜਿਹੜਾ ਜ਼ਿਆਦਾ ਉਹ ਲਫਾਸ ਟਾਈਮ ਤੇ ਹੀ ਕਰਦੀ ਐ ਸੂਣੀ ਠੀਕ ਆ ਉਹ ਵੀ ਜਾਣੀ ਕਿ ਐ ਵੀ ਬਾਹਲਾ ਟਾਈਮ ਪਹਿਲਾਂ ਨਹੀਂ ਜਾਣੀ ਬਣਾਉਂਦੀ ਲੇਵਾ ਜਾਣੀ ਮੌਕੇ ਦੀ ਬਣਾਉਂਦੀ ਐ ਸੂਣ ਵੇਲੇ ਠੀਕ ਹੈ ਜਾਨੀ ਕਿ ਪਹਿਲਾਂ ਦਿਖਾਵਾ ਨਹੀਂ ਕਰਦੀ ਹੈ ਨਾ ਠੀਕ ਹੈ ਤੇ ਆਪਾਂ ਮੁੱਲ ਇਹਦਾ ਕੀ ਰੱਖਿਆ ਮੁੱਲ ਬਾਈ 1 ਲੱਖ ਰੁਪਈਆ ਹੈ ਮੁੱਲ ਪੂਰਾ ਲੱਖਾ ਹਾਂਜੀ ਵਿੱਚੋਂ ਮਾਨਤਾਨ ਕਰਦਾ ਠੀਕ ਹੈ ਵਿੱਚੋਂ ਮਾਨਤਾਨ ਜਾਨੀ ਕਿ ਹੋ ਜਾਊਗਾ ਹੋ ਜਾਊਗਾ ਠੀਕ ਹੈ ਤੋੜ ਕੇ ਇੱਕ ਵਾਰੀ ਦਿਖਾ ਦਿਓ ਬਾਈ ਲੋ ਜੀ ਦੋਸਤੋ ਡਿਟੇਲ ਤਕਰੀਬਨ ਤੁਹਾਨੂੰ ਆਪਾਂ ਲੈ ਕੇ ਦੇਤੀ ਹੈ ਸਾਰੀ ਤੇ ਤੁਹਾਨੂੰ ਆਪਾਂ ਤੋੜ ਕੇ ਦਿਖਾਉਨੇ ਆ ਤੁਰਦੀ ਤਾਂ ਤੁਸੀਂ ਜਜਮੈਂਟ ਕਰ ਸਕਦੇ ਹੋ ਬਾਕੀ ਜਿਹੜੀ ਕੋਈ ਤਸੱਲੀ ਕਰਨੀ ਆ ਤੁਸੀਂ ਆਪ ਕਰਨੀ ਆ ਜਾਂ ਕੋਈ ਹੋਰ ਗੱਲਬਾਤ ਆ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਤੁਸੀਂ ਬਾਈ ਦੇ ਨਾਲ ਕਰਕੇ ਤੇ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਤੇ ਬਾਕੀ ਦੇਖ ਸਕਦੇ ਹੋ ਕਦ ਕਾ ਠੀਕ ਆਗਾ ਸਿੰਗਾਾਂ ਦੀ ਵੀ ਕੁੰਡੀ ਹੈਗੀ ਤੇ ਬਾਕੀ ਬਾਡੀ ਬਾਂਤਰ ਦੀ ਵੀ ਚੰਗੀ ਆ ਦੇਖ ਸਕਦੇ ਹੋ ਤੁਸੀਂ ਤੇ ਤਿਆਰੀ ਵਧੀਆ ਕਰਦੀ ਆਉਂਦੀ ਹੈਗੀ ਤੇ ਬਾਕੀ ਤੁਸੀਂ ਥਾਣ ਦੇਖ ਸਕਦੇ ਹੋ ਥਾਣਾ ਵੀ ਬਹੁਤ ਵਧੀਆ ਹੈਗੀ ਖਾਨਾ ਦਾ ਸਾਈਜ਼ ਬਹੁਤ ਵਧੀਆ ਹੈਗਾ ਕੋਈ ਜ਼ਿਆਦਾ ਛੋਟੇ ਨਹੀਂ ਹੈਗੇ ਤੇ ਕੋਈ ਜ਼ਿਆਦਾ ਵੱਡੇ ਨਹੀਂ ਹੈਗੇ ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਟੱਟਪੁੜੇ ਦੀ ਵੀ ਚੰਗੀ ਆ ਤੇ ਬਾਕੀ ਸਾਰੀ ਬਲੈਕ ਹੀ ਹੈਗੀ ਪੂਛ 'ਚ ਥੋੜੇ ਜੇ ਵਾਲ ਹੈਗੇ ਹੈਗੇ ਚਟੇ ਤੇ ਤੁਸੀਂ ਆਪ ਦੀ ਫੁੱਲ ਤਸੱਲੀ ਦੇ ਕਾ ਕੇ ਖਰੀਦ ਸਕਦੇ ਹੋਗੇ ਇੱਥੇ ਆ ਕੇ 20 ਤਰੀਕ ਨੂੰ ਤਕਰੀਬਨ ਦਿਨ ਪੂਰੇ ਹੈਗੇ ਤੇ ਲੱਖ ਰੁਪਈਆ ਡਿਮਾਂਡ ਆ ਗਈ ਬਾਕੀ ਮੌਕੇ ਤੇ ਮਾਣਦਾਨ ਕੀਤਾ ਜਾਊਗਾ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਹਦੇ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਤੇ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ। ਬਾਕੀ ਇੱਕ ਤੁਸੀਂ ਦੋਸਤੋ ਇੱਧਰ ਕੱਟੀ ਦੇਖ ਸਕਦੇ ਹੋ। ਇਹ ਵੀ ਬਾਈਆਂ ਨੇ ਵੇਚਣਗੀਆਂ ਘਰਦ ਕੋਈ ਹੈਗੀ। ਤੇ ਜਿਹੜੀ ਮੱਝ ਦੀ ਆਪਾਂ ਪਹਿਲਾਂ ਵੀਡੀਓ ਬਣਾਈ ਹੈਗੀ ਤੇ ਇਸੇ ਮੱਝ ਦੀ ਕੋਈ ਹੈਗੀ ਇਹ। 14-15 ਮਹੀਨੇ ਦੀ। ਪਿਛਲੇ ਸੂਏ ਦੀ ਆ तकरीबन ਉਮਰ ਹੋਊਗੀ ਇਹਦੀ 14 ਤੋਂ 15 ਮਹੀਨੇ। ਤੇ ਤੁਸੀਂ ਬਾਡੀ ਬਾਂਤਰ ਦੇਖ ਸਕਦੇ ਹੋ ਇਹਦੀ ਫੇਸ ਕੁਆਲਿਟੀ ਦੇਖ ਰਹੇ ਹੋ ਸੰਗ ਜਮਾ ਗੁੰਡੇ ਆ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਜੱਡ ਬਲਾਇਗਾ ਪੂਸ ਚਵਾਲ ਜਰੂਰ ਹੈਗੇ ਆ ਥੱਲੇ ਤੇ ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੇ ਥਾਣ ਦੇਖ ਸਕਦੇ ਹੋ ਥਾਣ ਚਾਰੇ ਬਹੁਤ ਵਧੀਆਗੇ ਤੇ ਇੱਕੋ ਜੇ ਥਾਣਾ ਬਾਕੀ ਝੋਲੀ ਝਾਲੀ ਚੰਗੀ ਬਣਦੀ ਹੈ ਬਾਕੀ ਜਿਹੜੇ ਆ ਬਾਟਰਨ ਜੇ ਕਹਿੰਦੇ ਹੁੰਦੇ ਆ ਨਿਸ਼ਾਨੀ ਚੰਗੀ ਆ ਇਹ ਵੀ ਹੈਗੇ ਆ ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਖਰੀਦਣੀ ਹੈਗੀ ਤੇ ਆਪਾਂ ਡੇਲੇ ਦੀ ਬਾਕੀ ਬਾਈ ਤੋਂ ਲੈ ਲੈਨੇ ਆਂ ਜਿਹੜੀ ਇਹ ਬਾਈ ਆਪਾਂ ਕੱਟੀ ਵੇਚਣੀ ਹੈਗੀ ਇਹ ਉਸੇ ਮੱਝ ਦੀ ਹੈਗੀ ਉਸੇ ਮੱਝ ਦੀ ਵੀ ਪਿਛਲੇ zuoye ਦੀ ਹੈ ਪਿਛਲੇ zuoye ਦੀ ਜਿਹੜੀ ਆਪਾਂ ਆਹ ਵੇਚਣੀ ਹੈਗੀ ਹਾਂਜੀ ਠੀਕ ਹੈ ਕਿੰਨੀ ਕੁ ਉਮਰ ਹੋਊਗੀ ਇਹਦੀ ਇਹ 15 ਕ ਮਹੀਨੇ ਦੇ ਲਗਭਗ ਹੋਊਗੀ ਉਮਰ ਇਹਦੀ 15 ਕ ਮਹੀਨੇ ਹਾਂਜੀ ਠੀਕ ਹੈ ਤੇ ਇਹਦਾ ਰੇਟ ਕਿੰਨਾ ਰੱਖਿਆ ਆਪਾਂ ਰੇਟ ਇਹਦਾ 23000 ਹੈ 23000 ਹਾਂਜੀ ਕੀ ਬੜਾ ਮੋਟਾ ਏ ਚੋ ਜੀ ਮੌਕੇ ਤੇ ਹਾਂ ਜੀ ਮਾਨਤਨ ਹੋ ਮੌਕੇ ਤੇ ਠੀਕ ਹੈ ਹਾਂ ਜੀ ਥੱਲੇ ਕੱਟੀ ਬਹੁਤ ਚੰਗੀ ਆ ਥਾਣਾ ਥਾਣਾ ਦੀ ਸਾਫ ਆ ਠੀਕ ਹੈ ਚੰਗੀ ਬਣਦੀ ਏ ਕੱਟੀ ਠੀਕ ਹੈ ਆਹ ਥੱਲੇ ਥੱਲੇ ਦੀ ਸਾਫ ਆ ਨਾ ਪੂਰੀ ਲੋ ਵੀ ਦੋਸਤੋ ਬਾਕੀ ਡਿਟੇਲ ਤੁਹਾਨੂੰ ਪੇਜੀ ਵੀ ਸਾਰੀ ਲੈ ਕੇ ਦੇਤੀ ਹੈਗੀ ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਇਹ ਵੀ ਖਰੀਦ ਸਕਦੇ ਹੋ ਦੋਵੇਂ ਇਕੱਠੀਆਂ ਵੀ ਖਰੀਦ ਸਕਦੇ ਹੋ ਜਿਹਨੂੰ ਅੱਡ-ਵੱਡ ਪਸੰਦ ਆਉਂਦੀਆਂ ਮੱਝ ਪਸੰਦ ਆਉਂਦੀ ਆ ਜਾਂ ਕੱਟੀ ਪਸੰਦ ਆਉਂਦੀ ਆ ਤੇ ਤੁਸੀਂ ਉਹਦੇ ਹਿਸਾਬ ਨਾਲ ਵੀ ਖਰੀਦ ਸਕਦੇ ਹੋ ਤੇ ਉਹਦੇ ਹਿਸਾਬ ਨਾਲ ਗੱਲਬਾਤ ਹੋ ਜੂਗੀ ਤੇ ਤੁਸੀਂ ਅ ਇਹ ਡੋਮਾ ਨੂੰ ਖਰੀਦ ਸਕਦੇ ਹੋ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ